ਅਸਲਾਮ ਅਲੈਕੁਮ, ਜੈ ਸ਼੍ਰੀ ਰਾਮ, ਰਾਧੇ ਰਾਧੇ। ਅੱਜ ਬੱਚੇ ਕਹਿਣ ਲੱਗੇ, ਬਾਬਾ ਜੀ, ਕੋਈ NRI ਵਾਸਤੇ ਕੋਈ ਬਚਨ ਬਿਲਾਸ, ਕੋਈ ਉਹਨਾਂ ਲਈ ਸੁਨੇਹਾ ਦੇ ਦਿਓ। ਪਿਛਲੇ ਕਈ ਦਿਨਾਂ ਤੋਂ NRI ਬੱਚਿਆਂ ਦਾ, ਮੈਂ ਵੀ NRI ਹਾਂ, ਮੇਰੇ ਬੱਚੇ ਵੀ ਬਾਹਰ ਨੇ, 20 ਸਾਲ ਤੋਂ ਬਾਹਰ ਨੇ। ਮੈਨੂੰ ਪਤਾ NRI ਕੀ ਹੁੰਦੇ ਨੇ। ਬੜੀ ਮਿਹਨਤ ਦਾ ਪੈਸਾ, ਦਸਾਂ ਨੌਂ ਦੀ ਕਮਾਈ ਹੈ ਜੇ ਕਹੀਏ ਤਾਂ ਆਪਾਂ। ਪਰ ਕਈ ਵਾਰੀ ਅਸੀਂ ਉਹ ਪੁਰਾਣੇ ਲੇਖਾਂ ਦੇ ਕਾਰਨ, ਪੁਰਾਣੇ ਕਰਮਾਂ ਦੇ ਕਾਰਨ, ਪਿਛਲੇ ਕਰਮਾਂ ਦੇ ਕਾਰਨ, ਕਾਹੇ ਬਿਲ ਲਾਈਏ, ਪਿਛਲੇ ਕਰਮਾਂ ਦੇ ਕਾਰਨ ਅਸੀਂ ਆਪਣੇ ਸੋਚ ਔਰ ਕਰਮਾਂ ਤੋਂ ਬਾਹਰ ਨਹੀਂ ਨਿਕਲ ਸਕਦੇ। ਕੋਈ ਬੱਚਾ ਬਾਹਰ ਕਿਸੇ, ਮੈਂ ਇੱਕ ਉਦਾਹਰਨ ਦਿੰਦਾ ਤੁਹਾਨੂੰ, ਕੈਨੇਡਾ ਤੋਂ ਕੋਈ ਫੈਮਿਲੀ ਪੰਜਾਬ 'ਚ ਵਾਪਸ ਆਈ। ਉੱਥੇ ਕਿਸੇ ਨੇ, ਸੰਤ ਨੇ ਜਾਂ ਕਹੋ ਕਿਸੇ ਨੇ ਵੀ ਕਿਹਾ ਉਹਨਾਂ ਨੂੰ ਵੀ ਤੁਸੀਂ ਪੰਜਾਬ ਜਾ ਕੇ ਆਪਣੇ ਧਾਰਮਿਕ ਸਥਾਨ ਤੇ ਸੇਵਾ ਕਰੋ। ਉਹਨਾਂ ਦੇ ਘਰ ਦੇ ਬਿਮਾਰ ਸੀਗੇ ਬਹੁਤ ਜ਼ਿਆਦਾ ਕੈਨੇਡਾ 'ਚ। ਉਹ ਘਰਦਿਆਂ ਨੂੰ ਠੀਕ ਕਰਨ ਲਈ ਉਹ ਧਾਰਮਿਕ ਸਥਾਨ ਤੇ, ਜਿਨ੍ਹਾਂ ਨੂੰ ਉਹ ਮੰਨਦੇ ਸੀਗੇ, ਉੱਥੇ ਪਹੁੰਚੇ ਸੇਵਾ ਕਰਨ ਵਾਸਤੇ। ਉਹਨਾਂ ਨੇ ਉੱਥੇ ਦੇ ਸਹਿਪਾਠੀਆਂ ਨੂੰ, ਪੁਜਾਰੀਆਂ ਨੂੰ ਕਿਹਾ ਕਿ ਮੈਂ ਕੈਨੇਡਾ ਤੋਂ ਆਇਆ ਸੀ, ਸਾਨੂੰ ਸਰਾਂ 'ਚ ਸਟੇ ਕਰਨ ਵਾਸਤੇ ਜਗ੍ਹਾ ਦੇ ਦਿਓ, ਅਸੀਂ ਇੱਥੇ ਕਿਰਾਇਆ ਵੀ ਸਾਡੇ ਤੋਂ ਲੈ ਲਓ ਬੇਸ਼ੱਕ। ਪਰ ਮੈਂ ਹੈਰਾਨ ਹਾਂ ਕਿ ਜਾਂ ਤੇ ਫਿਰ ਉਹ ਜਿੰਨਾ ਪੈਸਾ ਮੰਗਦੇ ਹੋਣੇ NRI, ਉਹਨਾਂ ਨੇ NRI ਕਹਿ ਤਿਆ ਉਹਨਾਂ ਸਰਾਂ ਵਾਲਿਆਂ ਨੂੰ, ਉਹਨਾਂ ਦੀ ਸੋਚ ਜ਼ਿਆਦਾ ਹੋਣੀ ਹੈ, ਜ਼ਿਆਦਾ ਪੈਸੇ ਲੈਣੇ ਹੋਣੇ ਆ, ਉਹਨਾਂ ਇਹ ਦੇ ਨਹੀਂ ਸਕੇ ਜਾਂ ਮੰਗ ਨਹੀਂ ਸਕੇ ਉਹ, ਤੇ ਉਹ ਉਹਨਾਂ ਨੇ ਕਮਰਾ ਨਹੀਂ ਦਿੱਤਾ। ਉਹ ਕਮਰਾ ਨਹੀਂ ਦਿੱਤਾ ਤੇ ਫਿਰ ਉਹ ਸੋਚ ਜਿਹੜੀ ਹੈ ਉਹਨਾਂ ਦੇ ਨਾਲ ਨਾਲ ਘੁੰਮਦੀ ਰਹੀ। ਉਸ ਕਰਮਚਾਰੀ ਦੀ ਸੋਚ, ਜਦੋਂ ਉਹ ਲੰਗਰ ਜਾਣ ਤਾਂ ਲੰਗਰ ਜਾ ਕੇ ਵੀ ਲੰਗਰ ਨਾ ਮਿਲੇ ਉਹਨਾਂ ਨੂੰ। ਕੋਈ ਹੋਰ ਸੁਵਿਧਾ ਮੰਗਣ ਉਹ, ਮੱਥਾ ਟੇਕਣ ਜਾਣ ਤਾਂ ਉੱਥੇ ਵੀ ਉਹ ਕਰਮਚਾਰੀ, ਉਹ ਜਿਹੜੀ ਘਾਟ ਸੀਗੀ ਉਹ ਘਾਟ ਪੈ ਗਈ, ਉਹ ਧਾਰਮਿਕ ਸਥਾਨਾਂ ਤੇ ਉਹਨੂੰ ਪੂਰੇ ਕਰਨੇ ਨਹੀਂ ਕਰ ਸਕੇ ਉਹ। ਅਖੀਰ ਬਾਹਰ ਨਿਕਲ ਕੇ ਕਹਿੰਦੇ ਨੇ ਉਹ ਵੀ ਯਾਰ ਪਰਮਾਤਮਾ, ਤੂੰ ਅੱਗੋਂ ਮੇਰੇ ਲਈ ਨਹੀਂ ਆਉਣਾ, ਅੱਗੇ ਮੇਰੇ ਲਈ ਨਹੀਂ ਆਉਣਾ, ਅਸੀਂ ਨਹੀਂ ਆਉਣਾ ਤੁਹਾਡੇ ਕੋਲੇ। ਪਰ ਮੈਂ ਉਹਨਾਂ ਲਈ ਇੱਕ ਸੁਨੇਹਾ ਦੇਣਾ ਚਾਹੁੰਦਾ ਵੀ ਬੱਚਿਓ, ਪਰਮਾਤਮਾ ਦੀ ਸੇਵਾ ਕਰਨੀ ਹੈ, ਕੀ ਤੁਹਾਨੂੰ ਹੈੱਡ ਆਫਿਸ ਇੰਡੀਆ ਪੰਜਾਬ ਆਉਣਾ ਹੀ ਪਏਗਾ? ਜਿੱਥੇ ਤੁਸੀਂ ਰਹਿੰਦੇ ਹੋ, ਕੀ ਉੱਥੇ ਸੇਵਾ ਨਹੀਂ ਕਰ ਸਕਦੇ ਤੁਸੀਂ? ਸੇਵਾ ਦਾ ਮਤਲਬ ਕੀ ਹੈ? ਸੇਵਾ ਦਾ ਮਤਲਬ ਪਹਿਲਾਂ ਆਪਣਾ ਘਰ, ਜੇ ਘਰ ਦੇ ਵਿੱਚ ਪਰਿਵਾਰ ਹੈ, ਬਜ਼ੁਰਗ ਨੇ, ਉਹਨਾਂ ਦੀ ਸੇਵਾ ਪਰਮਾਤਮਾ ਦੀ ਸੇਵਾ ਹੈ। ਮਾਂ ਬਾਪਾਂ ਦੀ ਸੇਵਾ ਬਹੁਤ ਵੱਡੀ ਸੇਵਾ ਹੈ। ਦਾਦਾ ਦਾਦੀ, ਮਾਂ ਬਾਪ ਬਹੁਤ ਵੱਡੀ ਸੇਵਾ। ਜੇ ਤੁਹਾਡੇ ਘਰ 'ਚ ਨਹੀਂ ਹੈ ਤਾਂ ਆਲੇ ਦੁਆਲੇ ਜਿੱਥੇ ਤੁਸੀਂ ਕੰਮ ਕਰਦੇ ਹੋ ਉੱਥੇ ਕੋਈ ਦੇਖ ਲਓ, ਉਹਨਾਂ ਦੇ ਤੁਹਾਡੇ ਕਿਸੇ ਕੁਲੀਗ ਦੇ ਮਾਂ ਬਾਪ ਹੋਣਗੇ, ਦਾਦਾ ਦਾਦੀ ਹੋਣਗੇ, ਉਹਨਾਂ ਲਈ ਕੱਪੜੇ ਲੈ ਦਿਓ, ਸੂਟ ਲੈ ਦਿਓ। ਜੇ ਤੁਸੀਂ ਸੋਚਿਆ ਹੋਇਆ ਵੀ ਇੰਨਾ ਖਰਚ ਕਰਨਾ ਮੈਂ, ਤਾਂ ਉਹ ਜੋ ਸੋਚਿਆ, ਜੇ ਫਰਜ਼ ਕੀਤਾ ਹੁਣ ਤੁਸੀਂ ਕੈਨੇਡਾ ਤੋਂ ਆਏ ਹੋ, ਸਾਰਾ ਪਰਿਵਾਰ ਪੰਜ ਜਣੇ ਆਏ ਹੋ ਤੁਸੀਂ, ਪੰਜ ਜਣਿਆਂ ਦੇ ਘੱਟੋ ਘੱਟ ਮੇਰਾ ਖਿਆਲ ਹੈ ਵੀ ਤੁਹਾਡੇ 7-8 ਲੱਖ ਰੁਪਏ ਲੱਗ ਗਿਆ। ਤੇ ਜੇ ਇਹਦਾ ਦਸੌਂਦ 7-8 ਲੱਖ ਦਾ ਕਿੰਨਾ ਦਸੌਂਦ ਬਣਿਆ? 60-70 ਹਜ਼ਾਰ ਰੁਪਇਆ। 60-70 ਹਜ਼ਾਰ ਰੁਪਏ ਦੇ ਹੀ ਕੱਪੜੇ ਲੈ ਕੇ ਜਾਂ ਕੋਈ ਹੋਰ ਚੀਜ਼ ਲੈ ਕੇ ਉੱਥੋਂ ਦੇ ਜਿਹੜੇ ਬਜ਼ੁਰਗ ਨੇ, ਆਲੇ ਦੁਆਲੇ ਰਹਿੰਦੇ ਨੇ, ਉਹਨਾਂ ਨੂੰ ਦੇ ਦਿਓਗੇ ਤੁਸੀਂ, ਤੇ ਫਿਰ ਉਹ ਸੇਵਾ ਨਹੀਂ ਹੋਏਗੀ? ਮੈਂ ਕਹਿੰਦਾ ਉਸ ਤੋਂ ਵੱਡੀ ਸੇਵਾ ਕੋਈ ਨਹੀਂ ਗੀ। ਜੇ ਆਪਣੇ ਘਰ 'ਚ ਨੇ ਤਾਂ ਉਹਨਾਂ ਨੂੰ ਵੀ ਕੱਪੜੇ ਲੈ ਕੇ ਦਿਓ, ਨਾਲ ਲੈ ਕੇ ਜਾਓ, ਉਹਨਾਂ ਦੇ ਪਸੰਦ ਦੇ ਕੱਪੜੇ ਲੈ ਕੇ ਦਿਓ। ਇਹ ਸੇਵਾ ਹੈ। ਕਿਹਦੀ ਸੇਵਾ ਹੈ? ਪਰਮਾਤਮਾ ਦੀ ਸੇਵਾ। ਤੁਸੀਂ ਸੋਚਦੇ ਹੋ ਤੁਹਾਡੇ ਮਾਂ-ਬਾਪ ਦੀ ਸੇਵਾ, ਤੁਸੀਂ ਸੋਚਦੇ ਹੋ ਗੁਆਂਢੀਆਂ ਦੇ ਮਾਂ-ਬਾਪ ਦੀ ਸੇਵਾ, ਤੁਸੀਂ ਸੋਚਦੇ ਹੋ ਤੁਹਾਡੇ ਦੋਸਤ ਦੇ ਮਾਂ-ਬਾਪ ਦੀ ਸੇਵਾ। ਨੋ, ਇਹੀ ਪਰਮਾਤਮਾ ਦੀ ਸੇਵਾ, ਇਹੀ ਉਹ ਕਰਨ ਵਾਸਤੇ ਕਹਿ ਰਿਹਾ। ਜੇ ਅਸੀਂ ਧੱਕਾ ਖਾਣਾ, ਇੱਥੇ ਆ ਕੇ 10 ਲੱਖ ਲਾ ਕੇ ਵੀ ਧੱਕੇ ਖਾਣੇ ਨੇ ਜੇ, ਤਾਂ ਮੈਂ ਹੈਰਾਨ ਹਾਂ ਤੁਹਾਡੀ ਸੋਚ ਕਿੱਥੇ ਗਈ ਹੈ। NRI ਬਣ ਗਏ ਹੋ, ਪੜ੍ਹੇ ਲਿਖੇ ਹੋ ਤੁਸੀਂ, ਕਰਮ ਕਰ ਰਹੇ ਹੋ, ਉੱਥੋਂ ਤੁਹਾਨੂੰ ਪੈਸੇ ਮਿਲ ਰਹੇ ਨੇ, ਉਹ ਪੈਸੇ ਤੁਸੀਂ ਇਸ ਤਰ੍ਹਾਂ ਦੇ ਲੋਕਾਂ ਵਿੱਚ, ਐਦਾਂ ਦੇ ਪਖੰਡਾਂ ਵਿੱਚ ਖਰਚ ਕਰ ਦਿੰਦੇ ਹੋ। ਕਿੰਨੀ ਮਾੜੀ ਗੱਲ ਹੈ, ਜਦੋਂ ਕਿ ਉਹ ਕਣ ਕਣ 'ਚ ਹੈ, ਕਣ ਕਣ 'ਚ ਹੈ ਉਹ। ਜੇ ਕੋਈ ਧਾਰਮਿਕ ਸਥਾਨ ਤੁਹਾਡੇ ਜਿੱਥੇ ਤੁਸੀਂ ਰਹਿੰਦੇ ਹੋ ਉੱਥੇ ਹੈ, ਉੱਥੇ ਜਾ ਕੇ ਪੋਚਾ ਲਾ ਦਿਓ, ਇਸ ਤੋਂ ਵੱਡੀ ਸੇਵਾ ਕੋਈ ਨਹੀਂ। ਝਾੜੂ ਮਾਰ ਦਿਓ, ਸਫਾਈ ਕਰ ਦਿਓ ਟਾਵਲ ਲੈ ਕੇ ਛੋਟਾ ਜਿਹਾ। ਆਹ ਦੇਖੋ, ਆਹ ਇੱਕ ਟਾਵਲ ਹੈ, ਇਹ 10 ਰੁਪਏ ਦਾ ਆਉਂਦਾ। ਇਹ 10 ਰੁਪਏ ਲੈ ਕੇ ਹੋਏ, ਇਹ ਉਹਦੀ ਉੱਥੇ ਜਿੱਥੇ ਵੀ ਧਾਰਮਿਕ ਸਥਾਨ ਹੈ ਉੱਥੇ ਜਾ ਕੇ 10 ਮਿੰਟ 15 ਮਿੰਟ ਰੋਜ਼ ਦੀ ਲਾ ਦਿਓ। ਰੋਜ਼ ਨਹੀਂ ਜਾ ਸਕਦੇ, ਐਤਵਾਰ ਚਲੇ ਗਏ, ਐਤਵਾਰ 7 ਦਿਨ ਦੇ ਕਿੰਨੇ ਮਿੰਟ ਬਣਦੇ ਨੇ? 70 ਮਿੰਟ, 70 ਮਿੰਟ ਲਾ ਤੇ ਗੱਲ ਖਤਮ। ਇਹ ਜਿਹੜੇ ਸਫਾਈ ਹੈ ਕਿਤੇ ਵੀ ਲਾਓਗੇ, ਅਮਰੀਕਾ ਬੈਠੇ ਹੋ ਤਾਂ ਅਮਰੀਕਾ ਲਾਓਗੇ, ਤੇ ਕਿਤੇ ਵੀ ਬੈਠੇ ਹੋ ਤਾਂ ਇਹ ਸਮਝ ਲੈਣਾ ਵੀ ਇਹ ਸਫਾਈ ਜਿਹੜੀ ਹੈ ਉਹ ਪਰਮਾਤਮਾ ਦੀ ਸਫਾਈ ਹੈ। ਉੱਥੇ ਪਹੁੰਚ ਗਈ ਉਹਦੇ ਕੋਲੇ, ਸੁਨੇਹਾ ਪਹੁੰਚ ਗਿਆ ਉਹਦੇ ਕੋਲੇ ਵੀ ਤੁਸੀਂ ਸੇਵਾ ਕਰ ਰਹੇ ਹੋ, ਤੁਸੀਂ ਕੀ ਮੰਗ ਰਹੇ ਹੋ, ਕਿਸ ਲਈ ਸੇਵਾ ਕਰ ਰਹੇ ਹੋ।
ਜਿਹੜੀ ਬਿਮਾਰੀਆਂ ਆਉਂਦੀਆਂ ਨੇ, ਸਾਡੇ ਕਰਮਾਂ ਤੋਂ ਆਉਂਦੀਆਂ ਨੇ। ਕਰਮ ਹੀ ਅਸੀਂ ਸੁਧਾਰਨੇ ਨੇ, ਕਰਮ ਹੀ ਪੂਜਾ ਹੈ। ਤੁਸੀਂ ਆਪਣੇ ਕੰਮ ਕਰਨ ਜਾਂਦੇ ਹੋ, ਉੱਥੇ ਸਰਾਊਂਡਿੰਗ ਦੇਖੋ, ਬੌਸ ਹੈ ਤੁਹਾਡਾ, ਤੁਹਾਡੇ ਹੋਰ ਕਲੀਗ ਨੇ, ਉਹਨਾਂ ਨਾਲ ਬੜੇ ਪਿਆਰ ਨਾਲ ਰਹੋ। ਜੇ ਤੁਸੀਂ ਇਹਨਾਂ ਕਰਮਾਂ ਨੂੰ, ਕਰਮਾਂ ਦੀ ਹੀ ਸੇਵਾ ਕਰ ਲਓ, ਕਰਮ ਦੀ ਹੀ ਸੇਵਾ ਕਰ ਲਓ, ਤਾਂ ਉਹ ਤੋਂ ਵੱਡੀ ਸੇਵਾ ਕੋਈ ਨਹੀਂ ਹੈ। ਕਿਉਂ ਭੁਲੇਖਿਆਂ 'ਚ ਪਏ ਹੋ ਕਿ ਮੈਂ ਹੈੱਡ ਆਫਿਸ ਜਾਵਾਂਗਾ, ਆਪਣੇ ਆਪਣੇ ਉਸ ਥਾਂ ਤੇ ਜਾਵਾਂਗਾ ਤੇ ਉੱਥੇ ਸੇਵਾ ਕਰਾਂਗਾ ਤਾਂ ਉਹੀ ਲੱਗੇਗੀ, ਤੇ ਬਾਕੀ ਦਿਨ ਇੱਕ ਮਹੀਨਾ ਤਾਂ ਤੁਸੀਂ ਚਲੋ ਉੱਥੇ ਧਾਰਮਿਕ ਸਥਾਨ ਤੇ ਇੰਡੀਆ ਆ ਕੇ ਲਾ ਗਏ, ਤੇ ਬਾਕੀ ਜਿਹੜੇ 11 ਮਹੀਨੇ ਨੇ ਉਹ ਕੀ ਕਰੋਗੇ ਤੁਸੀਂ? 11 ਮਹੀਨੇ 'ਚ ਕਰਮ ਜਿਹੜੇ ਨੇ ਉਹ ਮਾੜੇ ਕਰਮ ਕਰੋ ਤੁਸੀਂ, ਗੁਆਂਢੀਆਂ ਨਾਲ ਲੜਦੇ ਰਹੋ, ਆਪਣੇ ਕੰਮ ਤੇ ਜਿੱਥੇ ਕੰਮ ਕਰਦੇ ਹੋ ਉੱਥੇ ਲੜਦੇ ਰਹੋ, ਉੱਥੇ ਚੁਗਲੀਆਂ ਕਰਦੇ ਰਹੋ ਦੂਜੇ ਬੱਚਿਆਂ ਦੀਆਂ, ਨਾਲ ਦਿਆਂ ਦੀਆਂ, ਮਾੜਾ ਕਰਦੇ ਰਹੋ ਕਿਸੇ ਨੂੰ, ਤੇ ਫਿਰ ਉਹ ਇੱਕ ਮਹੀਨੇ ਦੀ ਸੇਵਾ ਤੁਹਾਨੂੰ ਤਾਰ ਦੇਗੀ? ਇੱਕ ਧਿਆਨ ਰੱਖਿਓ, ਆਲ ਵੀ ਸਟੂਡੈਂਟ ਬਿਫੋਰ ਪਰਮਾਤਮਾ, ਆਲ ਵੀ, ਹਾਂ, ਅਸੀਂ ਸਾਰੇ ਪਰਮਾਤਮਾ ਦੇ, ਜਿਹਨੂੰ ਵੀ ਤੁਸੀਂ ਮੰਨਦੇ ਹੋ, ਪਤਾ ਨਹੀਂ ਚਾਚੇ ਦਾ ਕੀ ਨਾਂ, ਤਾਏ ਦਾ ਕੀ ਨਾਂ, ਲੇਕਿਨ ਜਿਹਨੂੰ ਵੀ ਤੁਸੀਂ ਮੰਨਦੇ ਹੋ, ਉਹਦੇ ਸਾਹਮਣੇ ਅਸੀਂ ਸਾਰੇ ਸਟੂਡੈਂਟ ਹਾਂ। ਅਸੀਂ ਆਪਣੇ ਆਪਣੇ ਕਰਮ ਕਰਨੇ ਨੇ, ਲੇਕਿਨ ਪ੍ਰਿੰਸੀਪਲ ਪਰਮਾਤਮਾ ਹੈ। ਉਹਨੇ ਡਿਸਾਈਡ ਕਰਨਾ, He will decide who is right way ਤੇ ਕੌਣ ਪਾਸ ਹੋ ਰਿਹਾ, ਕੌਣ ਫੇਲ ਹੋ ਰਿਹਾ, ਉਹਨੇ ਡਿਸਾਈਡ ਕਰਨਾ। ਇਸੇ ਨੂੰ ਤਾਂ ਉਹ ਕਰਮ ਕਹਿੰਦੇ ਹਾਂ ਆਪਾਂ। ਕਰਮ ਹੀ ਪੂਜਾ ਹੈ। ਅਸੀਂ ਸਵੇਰੇ ਸ਼ਾਮ ਜਿਹੜੀ ਪੂਜਾ ਕਰਦੇ ਹਾਂ, ਉਹ ਸਾਨੂੰ ਇਹ ਦੱਸਦੀ ਹੈ ਵੀ ਜਦੋਂ ਘਰੋਂ ਬਾਹਰ ਨਿਕਲੋਗੇ, ਆਪਣੀ ਡਿਊਟੀ ਤੇ ਜਾਓਗੇ, ਤਾਂ ਉਹ ਕਰਮ ਕਿਵੇਂ ਕਰਨਾ ਹੈ। ਹਰ ਗ੍ਰੰਥ, ਪਵਿੱਤਰ ਗ੍ਰੰਥ ਜਿਹਨੂੰ ਵੀ ਆਪਾਂ ਪੂਜਦੇ ਹਾਂ, ਜਿੰਨੇ ਵੀ ਪਵਿੱਤਰ ਗ੍ਰੰਥ ਨੇ ਅੱਜ ਤੱਕ, ਉਹ ਸਾਰੇ 'ਚ ਇਹ ਲਿਖਿਆ ਹੋਇਆ ਵੀ ਤੁਸੀਂ ਕਰਮ ਕਿਵੇਂ ਕਰਨਾ ਹੈ। ਕਾਹੇ ਬਿਲ ਲਾਈਏ, ਪਿਛਲੇ ਕਰਮ ਜਿਹੜੇ ਨੇ ਉਹ ਤੁਹਾਡੇ ਬੀਜ ਕੇ ਆਏ ਤੁਸੀਂ, ਉਸ ਬੇਸ ਤੇ ਇਹ ਜਨਮ ਮਿਲਿਆ। ਜਿਹੜੇ ਹੁਣ ਕਰਮ ਕਰ ਰਹੇ ਆਪਾਂ, ਇਸ ਬੇਸ ਤੇ ਅਗਲਾ ਜਨਮ ਮਿਲੇਗਾ। ਇਹ ਤਾਂ ਕੈਲਕੂਲੇਸ਼ਨ ਹੈ, ਤੁਹਾਡੇ ਕਰਮਾਂ ਦਾ ਹਿਸਾਬ ਹੋਣਾ ਹੈ ਉੱਥੇ ਪਰਮਾਤਮਾ ਕੋਲੇ। ਆ ਕਰਮ ਕਦੇ ਤੁਹਾਡੇ ਨਾਲ, ਜੇ ਕੋਈ ਹਿੰਦੂਇਜ਼ਮ 'ਚ ਮਰੇ ਹੋਏ ਬੰਦੇ ਨੂੰ, ਮੁਰਦੇ ਨੂੰ ਜਲਾਉਣ ਦੀ ਪ੍ਰਥਾ ਹੈ, ਜੇ ਜਲਾ ਤਿਆ ਤਾਂ ਉਹ ਕਰਮ ਜਲੇਂਗੇ ਨਹੀਂ ਤੁਹਾਡੇ, ਨਾ ਆਤਮਾ ਜਲਦੀ ਹੈ ਨਾ ਕਰਮ ਜਲਦੇ ਨੇ। ਕਰਮਾਂ ਨੇ ਤਾਂ ਤੁਹਾਡਾ ਹਿਸਾਬ ਕਿਤਾਬ ਦੇਣਾ, ਆਤਮਾ ਨੇ ਉਹਨਾਂ ਕਰਮਾਂ ਨੂੰ ਫੜ ਕੇ ਲੈ ਕੇ ਜਾਣਾ ਤੇ ਅੱਗੇ ਜਾ ਕੇ ਉੱਥੇ ਕਰਮਾਂ ਦਾ ਹਿਸਾਬ ਕਿਤਾਬ ਹੋਣਾ। ਜੋ is equal to, ਜਿਵੇਂ ਆਪਾਂ 31 ਮਾਰਚ ਨੂੰ ਆਪਣੇ ਬਿਜ਼ਨਸ ਦਾ ਸਾਰਿਆਂ ਦਾ is equal to ਕੱਢਦੇ ਆ ਜਾਂ ਹਰ ਮਹੀਨੇ ਖਰਚ ਕਰਕੇ ਉਹਦਾ ਬੈਲੈਂਸ ਕੱਢਦੇ ਆ, ਉਹੀ ਤੁਹਾਡਾ ਹੈ। ਉਸੀ ਬੇਸ ਤੇ ਅਗਲਾ ਜਨਮ ਹੋਣਾ।
ਧਿਆਨ ਰੱਖਿਓ, ਮੈਂ ਫਿਰ ਹੱਥ ਬੰਨ੍ਹ ਕੇ ਕਹਿਣਾ ਵੀ ਪਲੀਜ਼ ਇਹਨਾਂ ਭੁਲੇਖਿਆਂ 'ਚ ਨਾ ਪਾਓ ਵੀ ਆਪਣੇ ਹੈੱਡ ਆਫਿਸ ਜਾਵਾਂਗੇ ਅਸੀਂ, ਫਿਰ ਹੀ ਸੇਵਾ ਕਰਾਂਗੇ। ਸੇਵਾ ਤੁਹਾਡੇ ਆਲੇ ਦੁਆਲੇ, ਤੁਹਾਡੇ ਕਰਮ ਸੇਵਾ ਨੇ। ਕਰਮਾਂ ਨੂੰ ਠੀਕ ਕਰ ਲਓ, ਸੇਵਾ ਹੋ ਗਈ, ਪਰਮਾਤਮਾ ਦੀ ਸੇਵਾ ਹੋ ਗਈ। ਮਾਂ ਬਾਪ ਦੀ ਸੇਵਾ ਕਰ ਲਓ, ਪਰਮਾਤਮਾ ਦੀ ਸੇਵਾ ਹੋ ਗਈ। ਆਪਣੇ ਮਾਂ ਬਾਪ ਦੀ ਸੇਵਾ ਕਰਨੀ ਨਹੀਂ, ਗੁਰਦੁਆਰੇ ਜਾ ਕੇ ਅਸੀਂ ਭਾਂਡੇ ਮਾਂਜਣੇ ਨੇ, ਕੌਣ ਮੰਨੇਗਾ? ਕਿਹੜਾ ਪਰਮਾਤਮਾ ਮੰਨੇਗਾ? ਨੋ। ਪਹਿਲਾਂ ਆਪਣਾ ਘਰ, ਫਿਰ ਦਰ। ਦਰ ਮੀਨਸ ਆਲੇ ਦੁਆਲੇ, ਗੁਆਂਢੀ, ਉਹ ਦਰ ਕਹਿੰਦੇ ਆ ਉਹਨੂੰ ਆਪਾਂ। ਦਰ ਦਾ ਮਤਲਬ ਆਲੇ ਦੁਆਲੇ ਜਿਹੜੇ ਵੀ ਨੇ ਦੋਸਤ ਯਾਰ ਤੁਹਾਡੇ, ਤੁਹਾਡੇ ਬਾਹਰਲੀ ਸੁਸਾਇਟੀ। ਸਾਡੀਆਂ ਦੋ ਹੀ ਸੁਸਾਇਟੀਆਂ ਨੇ, ਧਿਆਨ ਰੱਖਿਓ, ਜ਼ਿੰਦਗੀ 'ਚ ਸਾਡੀਆਂ ਦੋ ਸੁਸਾਇਟੀਆਂ ਨੇ। ਇੱਕ ਬਾਹਰਲੀ। ਬਾਹਰਲੀ ਕੌਣ? ਜਿੱਥੇ ਤੁਸੀਂ ਕੰਮ ਕਰਦੇ ਹੋ, ਜਿਹੜੇ ਬਾਹਰ ਗੁਆਂਢੀ ਨੇ, ਜਿਹੜੇ ਬਾਹਰ ਤੁਹਾਡੇ ਦੋਸਤ ਨੇ, ਉਹ ਬਾਹਰਲੀ ਸੁਸਾਇਟੀ ਹੈ ਤੁਹਾਡੀ। ਇੱਕ ਤੁਹਾਡੇ ਘਰ ਦੀ ਸੁਸਾਇਟੀ। ਘਰ ਦੀ ਸੁਸਾਇਟੀ ਕਿਹੜੀ ਹੈ? ਜਿਹੜੇ ਮਾਂ ਬਾਪ ਨੇ, ਘਰ ਵਾਲੇ, ਬੱਚੇ, ਜਿਹੜੇ ਵੀ ਤੁਹਾਡੇ ਚਾਚੇ ਤਾਏ, ਉਹ ਘਰ ਦੀ ਸੁਸਾਇਟੀ ਹੈ। ਦੋਨੋਂ ਸੁਸਾਇਟੀਆਂ ਮਿਲ ਕੇ ਤੁਹਾਡਾ ਕਰਮ, ਤੁਹਾਡੀ ਸੋਚ ਬਣਾਉਂਦੀਆਂ ਨੇ। ਕੀ ਸੋਚਣਾ ਤੁਸੀਂ, ਤੁਹਾਡੇ ਦਿਮਾਗ ਦੀ ਸੋਚ ਬਣਦੀ ਹੈ ਉਹਨਾਂ ਸੁਸਾਇਟੀਆਂ ਤੋਂ। ਜੋ ਦੋਨੋਂ ਸੁਸਾਇਟੀ ਤੁਹਾਡੀ ਸੋਚ ਬਣਾਉਣਗੀਆਂ, ਸੋਚ ਤੋਂ ਕਰਮ ਬਣਦਾ, ਕਰਮ ਤੋਂ ਭਾਗਿਆ ਬਣਦਾ। ਅਗਰ ਭਾਗਿਆ ਠੀਕ ਨਹੀਂ ਤਾਂ ਇਹਦਾ ਮਤਲਬ ਤੁਹਾਡਾ ਕਰਮ ਠੀਕ ਨਹੀਂ। ਸਮਝ ਆ ਗਈ? ਕਣ ਕਣ 'ਚ ਹੈ ਪਰਮਾਤਮਾ, ਕਣ ਕਣ 'ਚ। ਜਿੱਥੇ ਤੁਸੀਂ ਸੇਵਾ ਕਰਨ ਲੱਗ ਜਾਓ, ਉੱਥੇ ਹੀ ਪਰਮਾਤਮਾ ਹੈ, ਉੱਥੇ ਹੀ ਪਰਮਾਤਮਾ ਹੈ। NRI ਮੈਂ ਵੀ ਬਾਹਰ ਰਹਿ ਕੇ ਆਇਆ ਹੈਗਾ, ਬਾਈ ਚਾਂਸ ਉੱਥੋਂ ਦੇ ਬੰਦੇ ਵਿਚਾਰੇ ਕੋਲ ਟਾਈਮ ਹੀ ਨਹੀਂ ਹੁੰਦਾ ਪਹਿਲਾਂ ਤਾਂ ਉਹਨਾਂ ਕੋਲੇ, ਲੇਕਿਨ ਜੇ ਕਿਸੇ ਨੂੰ ਰਸਤੇ 'ਚ ਜਾਣ ਲੱਗੇ ਆ, ਹੱਥ ਜੋੜ ਕੇ ਆਪਣੇ ਹਿੰਦੁਸਤਾਨੀ ਪੰਜਾਬੀ ਵਾਲੀ ਸਤਿ ਸ਼੍ਰੀ ਅਕਾਲ, ਬਾਏ ਬਾਏ, ਰਾਧੇ ਰਾਧੇ, ਜੈ ਸ਼੍ਰੀ ਰਾਮ ਕਹਿੰਦੇ ਆ, ਤਾਂ ਉਹ ਜਵਾਬ ਦਿੰਦੇ ਨੇ। ਜਵਾਬ ਦੇਣ ਦੇ ਨਾਲ ਉਹ ਖੁਸ਼ ਹੁੰਦੇ ਨੇ ਵੀ ਇਹ ਇੰਡੀਅਨ ਨੇ ਔਰ ਇਹਨਾਂ ਨੇ ਸਾਨੂੰ ਨਿਮਰਤਾ ਨਾਲ ਸਤਿ ਸ਼੍ਰੀ ਅਕਾਲ ਬੁਲਾਈ ਹੈ, ਨਿਮਰਤਾ ਨਾਲ ਸ਼੍ਰੀ ਰਾਮ ਕਿਹਾ, ਰਾਧੇ ਰਾਧੇ ਕਿਹਾ। ਇਹ ਸੇਵਾ, ਇਹ ਕਰਮ ਹੈ ਸਾਡਾ, ਇਹ ਕਰਮ ਚੰਗਾ ਹੈ। ਉਹਨਾਂ ਦੀ ਆਤਮਾ ਤੋਂ ਨਿਕਲੇ, ਅਸੀਂ ਚੰਗੇ ਬੰਦੇ ਆ, ਗੱਲ ਖਤਮ। ਜੇ ਆਪਾਂ ਉਹਨੂੰ ਮੋਢਾ ਮਾਰ ਕੇ ਨਿਕਲ ਜਾਈਏ। ਕਿਸੇ ਨੇ ਮੈਨੂੰ ਲੋਕ ਸਭਾ ਸਾਡੇ ਸਤਸੰਗ ਸੀਗਾ, ਕਿਸੇ ਸੈਕਟਰੀ ਲੈਵਲ ਦੇ ਬੰਦੇ ਨੇ, ਮਤਲਬ ਬਿਊਰੋਕਰੇਟ ਨੇ ਸਾਡੇ ਤੋਂ ਪੁੱਛਿਆ, ਇੱਕ ਬਾਬਾ ਜੀ ਤੁਸੀਂ ਕਰਮ ਦੀ ਗੱਲ ਕਰਦੇ ਹੋ, what it ਮੀਨ? ਕਰਮ ਤਾਂ ਸਾਰੇ ਠੀਕ ਕਰਦੇ ਨੇ। ਮੈਂ ਕਿਹਾ ਨੋ, ਬਿਲਕੁਲ ਨਹੀਂ ਠੀਕ ਕਰਦੇ। ਮੈਂ ਕਿਹਾ ਉਹ ਬੇਟੀ ਜਾ ਰਹੀ ਹੈ ਸਾਹਮਣੇ, ਮੈਨੂੰ ਕੋਈ ਬੇਟੀ ਮਿਲ ਕੇ ਗਈ ਸੀਗੀ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਦੇਖੋ ਬੇਟੀ ਜਾ ਰਹੀ ਹੈ, ਉਹਦਾ ਦੁਪੱਟਾ ਖਿੱਚ ਲਿਆਓ ਤੁਸੀਂ।
ਕਹਿੰਦਾ ਜੀ ਮੈਨੂੰ ਲੋਕੀ ਮਾਰਨਗੇ। ਤੇ ਮੈਂ ਕਿਹਾ ਫਿਰ ਤੁਸੀਂ ਉਹਦੇ ਪੈਰੀਂ ਹੱਥ ਲਾ ਦਿਓ, ਉਹਨੂੰ ਪਿਆਰ ਨਾਲ ਮਿਲੋ, ਆਸ਼ੀਰਵਾਦ ਦੇ ਦਿਓ। ਜੇ ਤੁਹਾਡੇ ਤੋਂ ਛੋਟੀ ਹੈ ਉਹ ਤਾਂ ਉਹਨੂੰ ਆਸ਼ੀਰਵਾਦ ਦੇ ਦਿਓ, ਸਿਰ 'ਤੇ ਹੱਥ ਰੱਖ ਦਿਓ, ਇੱਕ ਵਾਰੀ ਮਾਂ ਜੀ ਬੋਲ ਦਿਓ, ਭੈਣ ਜੀ ਬੋਲ ਦਿਓ, ਗੱਲ ਖਤਮ। ਫਿਰ ਕੀ ਹੋਏਗਾ? ਕਹਿੰਦਾ ਜੀ ਫਿਰ ਉਹ ਤੁਹਾਨੂੰ ਲੋਕੀ ਪਿਆਰ ਕਰਨਗੇ, ਉਹ ਵੀ ਪਿਆਰ ਕਰਨਗੇ। ਮੈਂ ਫਿਰ ਇਸੇ ਨੂੰ ਕਰਮ ਕਹਿੰਦੇ ਹਾਂ ਆਪਾਂ, ਇਸੇ ਨੂੰ ਕਰਮ ਕਹਿੰਦੇ ਹਾਂ। ਕਰਮ ਹੀ ਤੁਹਾਨੂੰ ਪਰਮਾਤਮਾ ਦੇ ਨੇੜੇ ਲੈ ਕੇ ਜਾਂਦੇ ਨੇ, ਕਰਮ ਹੀ ਤੁਹਾਨੂੰ ਪਰਮਾਤਮਾ ਤੋਂ ਦੂਰ ਕਰਦੇ ਨੇ। ਜਿਵੇਂ ਮਾਂ ਬਾਪ ਦੇ ਕਹਿਣੇ ਲੱਗ ਜਾਓ ਤਾਂ ਮਾਂ ਬਾਪ ਤੁਹਾਡੇ ਨੇੜੇ ਆ ਜਾਂਦੇ ਨੇ, ਤੇ ਨਾ ਕਹਿਣਾ ਮੰਨੋ ਤੇ ਮਾਂ ਬਾਪ ਤੁਹਾਨੂੰ ਦੂਰ ਕਰ ਦਿੰਦੇ ਨੇ। ਇਹ ਕਹਿ ਦਿੰਦੇ ਨੇ ਵੱਖਰੇ ਜਾ ਕੇ ਰਹੋ। ਇਸੇ ਤਰੀਕੇ ਨਾਲ ਪਰਮਾਤਮਾ ਕਹਿੰਦਾ ਵੀ ਕਰਮ ਠੀਕ ਕਰੇਗਾ ਤਾਂ ਮੇਰੇ ਕੋਲੇ ਆ ਜਾ, ਮੇਰੀ ਜੱਫੀ 'ਚ, ਮੈਂ ਤਾਂ ਤੈਨੂੰ ਉਡੀਕ ਰਿਹਾ, ਮੈਂ ਵੀ ਇਕੱਲਾ, ਮੈਂ ਤਾਂ ਤੈਨੂੰ ਉਡੀਕ ਰਿਹਾ। ਲੇਕਿਨ ਨਹੀਂ, ਇੱਕ ਵਾਰੀ ਮੈਂ ਬੱਚਿਆਂ ਨੂੰ ਦਿੱਲੀ ਏਅਰਪੋਰਟ ਛੱਡ ਕੇ ਵਾਪਸ ਆ ਰਹੇ ਸੀਗੇ, ਰਾਤ ਦਾ ਟਾਈਮ, ਫਲਾਈਟ ਰਾਤ ਦੀ ਸੀਗੀ, ਰਾਤ ਦਾ ਟਾਈਮ ਸੀ, ਮੇਰੇ ਖਿਆਲ 1 ਵਜੇ ਹੋਣਾ ਜਦੋਂ ਅਸੀਂ ਅੰਦਰੋਂ ਨਿਕਲੇ ਹਾਂ। ਹੁਣ ਏਅਰਪੋਰਟ 'ਤੇ ਤਾਂ ਸਟੇ ਨਹੀਂ ਕਰ ਸਕਦੇ ਅਸੀਂ, ਵਾਪਸ ਆਉਣਾ ਸੀ ਸਫਦਰਜੰਗ। ਮੈਂ ਵਾਪਸ ਆਏ ਅਸੀਂ, ਘਰ ਦੇ ਮੇਰੇ ਨਾਲ ਸੀਗੇ, ਮਾਂ ਤੁਹਾਡੀ ਮੇਰੇ ਨਾਲ ਸੀਗੀ। ਤਾਂ ਮੈਂ ਮਾਂ ਨੂੰ ਕਿਹਾ, ਮੈਂ ਗੱਡੀ ਆਪਣੀ ਪੈਂਚਰ ਹੋ ਗਈ ਹੈ। ਮਾਂ ਕਹਿੰਦੀ ਮੈਂ ਤੇ ਥੱਕੀ ਹੋਈ ਹਾਂ, ਮੈਂ ਕੱਲ੍ਹ ਵੀ ਨਹੀਂ ਸੁੱਤੀ ਬੱਚਿਆਂ ਕਰਕੇ, ਵੀ ਬੱਚਿਆਂ ਦਾ ਸਮਾਨ ਪੈਕ ਕਰਦੀ ਰਹੀ, ਤੇ ਤੁਸੀਂ ਜਾਣੋ ਤੁਹਾਡਾ ਕੰਮ ਜਾਣੇ, ਮੈਂ ਤਾਂ ਸੌਣੀ ਹੈ। ਉਹ ਗੱਡੀ 'ਚ ਸੋ ਗਏ। ਮੈਂ ਜਦੋਂ ਬਾਹਰ ਨਿਕਲਿਆ, ਡਿੱਕੀ ਖੋਲ੍ਹੀ, ਜੈਕ ਨੂੰ ਹੱਥ ਪਾਇਆ ਤੇ ਇੱਕ ਅੰਬੈਸਡਰ ਗੱਡੀ ਵਾਈਟ ਰੰਗ ਦੀ ਮੇਰੇ ਕੋਲੇ ਆ ਕੇ ਬ੍ਰੇਕ ਲਾਤੇ ਉਹਨੇ। ਉਹਦੇ ਵਿੱਚੋਂ ਨੇਵੀ ਦਾ ਬੰਦਾ, ਵਰਦੀ ਪਾਈ ਹੋਈ ਉਹਨੇ, ਉਹ ਬਾਹਰ ਨਿਕਲਿਆ। ਬਾਹਰ ਨਿਕਲ ਕੇ ਮੇਰੇ ਕੋਲ ਆ ਕੇ ਜੈਕ ਖੋਹ ਲਿਆ ਮੇਰੇ ਹੱਥੋਂ। ਕਹਿੰਦੇ ਬਾਬਾ ਜੀ ਤੁਸੀਂ ਹੁਣ ਸਾਰੀ ਉਮਰ ਟਾਇਰ ਬਦਲਦੇ ਰਹੋਗੇ? ਮੈਂ ਕਿਹਾ ਯਾਰ ਪੈਂਚਰ ਹੋ ਗਿਆ। ਕਹਿੰਦੇ ਕੋਈ ਗੱਲ ਨਹੀਂ, ਮੇਰੇ ਕੋਲ ਪੰਪ ਹੈ, ਮੈਂ ਤੁਹਾਨੂੰ ਹਵਾ ਭਰ ਦਿੰਦਾ। ਉਹਨੇ ਉਹ ਪੰਪ ਲਾ ਕੇ ਹਵਾ ਭਰਤੀ। ਹੁਣ ਇਹਨੂੰ ਕੀ ਕਹਾਂਗੇ ਆਪਾਂ ਕਿ ਪਰਮਾਤਮਾ ਤੁਹਾਡੀਆਂ ਟਾਇਰਾਂ ਦੀਆਂ ਹਵਾ ਵੀ ਭਰ ਦਿੰਦਾ ਹੈ। ਓਕੇ, ਉਹਨੂੰ ਪਤਾ ਸੀਗਾ। ਉਹ ਕਹਿੰਦਾ ਜੀ ਤੁਸੀਂ ਚੰਡੀਗੜ੍ਹ ਜਾਣਾ ਹੈ, ਜੇ ਧਿਆਨ ਨਾਲ ਜਾਇਓ, ਜੇ ਜਾਓਗੇ ਤਾਂ ਠੀਕ ਹੈ, ਨਹੀਂ ਤਾਂ ਮੇਰੇ ਘਰੇ ਆ ਜਾਓ, ਮੇਰੇ ਘਰੇ ਰਹਿ ਜਾਓ ਰਾਤ, ਸਵੇਰੇ ਚਲੇ ਜਾਣਾ। ਇਹਨੂੰ ਕੀ ਕਹਾਂਗੇ ਆਪਾਂ? ਇਹੀ ਪਰਮਾਤਮਾ, ਉਹ ਜਦੋਂ ਵੀ ਸਾਨੂੰ ਐਮਰਜੈਂਸੀ ਪੈਂਦੀ ਹੈ, ਸਾਡੇ 'ਚ ਕਰਮ ਚੰਗੇ ਨੇ, ਆਤਮਾ ਚੰਗੀ ਹੈ, ਪਵਿੱਤਰ ਹੈ, ਤੇ ਉਹ ਸਾਡੀ ਹੈਲਪ ਕਰਦਾ ਹੈ। ਅਸੀਂ ਇਕੱਲੇ ਨਹੀਂ ਹਾਂ, ਉਹ ਤਾਂ ਅੰਦਰ ਬੈਠੇ ਸਾਡੇ। ਉਹੀ ਤਾਂ ਕਰ, ਉਹਨੂੰ ਅਸੀਂ ਇਗਨੋਰ ਮਾਰ ਕੇ ਕਾਰਿਆ ਕਰਦੇ ਹਾਂ। ਇੱਕ ਹੋਰ ਧਿਆਨ ਰੱਖਿਓ, ਜਦੋਂ ਵੀ ਅਸੀਂ ਕੋਈ ਕਰਮ ਆਤਮਾ ਤੋਂ ਪੁੱਛ ਕੇ ਕਰਾਂਗੇ ਤਾਂ ਉਹ ਝੂਠਾ ਨਹੀਂ ਕਰ ਸਕਦੇ, ਬੁਰਾ ਕਰਮ ਨਹੀਂ ਕਰ ਸਕਦੇ। ਜਦੋਂ ਆਪਣੇ ਦਿਮਾਗ ਨਾਲ, ਦਿਲ ਨਾਲ, ਜਿਹਨੂੰ ਵੀ ਤੁਸੀਂ ਜੋ ਵੀ ਕਹਿੰਦੇ ਹੋ, ਉਹਦੇ ਰਾਹੀਂ ਕਰੋਗੇ ਤੇ ਉਹ ਹਮੇਸ਼ਾ ਹੀ ਗਲਤ ਹੋਏਗਾ।
ਉਹਦੀ ਰੇਸ਼ੋ, ਪਰਸੈਂਟੇਜ ਗਲਤ ਨੈਗੇਟਿਵ ਦੀ ਜ਼ਿਆਦਾ ਹੋਏਗੀ, ਕਿਉਂਕਿ ਸਾਡਾ ਮਨ ਨੈਗੇਟਿਵ ਤੋਂ ਜ਼ਿਆਦਾ ਖੁਸ਼ ਹੁੰਦਾ ਹੈ। ਕਲਯੁਗ ਦਾ ਰਾਜ਼ ਹੈ। ਕਲਯੁਗ ਦੇ ਜਿਹੜੇ ਹਥਿਆਰ ਨੇ, ਉਹਨਾਂ ਨੂੰ ਅਸੀਂ ਜ਼ਿਆਦਾ ਪਸੰਦ ਕਰਦੇ ਹਾਂ। ਹੋਟਲ ਜਾਣਾ, ਫਾਸਟ ਫੂਡ ਖਾਣਾ, ਗੱਡੀਆਂ ਲੰਬੀਆਂ ਲੈਣੀਆਂ, ਕਲੱਬਾਂ 'ਚ ਜਾਣਾ, ਇਹ ਸਾਰੇ ਕਲਯੁਗ ਦੇ ਹਥਿਆਰ ਨੇ। ਪੈਸਾ ਘੱਟ ਹੈ, ਵੱਧ ਹੈ, ਰਿਸ਼ਤੇਦਾਰ ਦਾ ਪੈਸਾ ਮਾਰ ਲੈਣਾ, ਕਿਸੇ ਹੋਰ ਦਾ ਪੈਸਾ ਮਾਰ ਲੈਣਾ, ਇਹ ਕਲਯੁਗ ਦੇ ਹਥਿਆਰ ਨੇ। ਇੱਕ ਧਿਆਨ ਰੱਖਿਓ, ਜਦੋਂ ਅਸੀਂ ਬੇਈਮਾਨ ਹੋਵਾਂਗੇ ਤਾਂ ਉਹਦੀ ਸਜ਼ਾ, ਕੋਈ ਵੀ ਕਰਮ ਨੈਗੇਟਿਵ ਕਰਾਂਗੇ ਤਾਂ ਉਹਦੀ ਸਜ਼ਾ ਸਾਨੂੰ ਮਿਲੇਗੀ, ਮਿਲੇਗੀ। ਰਾਧੇ ਰਾਧੇ, ਜੈ ਹੋ। ਫਿਰ ਦੂਜੀ ਕੈਸਟ ਫਿਰ ਰਿਲੀਜ਼ ਕਰਾਂਗੇ। ਵਾਹਿਗੁਰੂ।